ਨਰਾਇਣ ਸਿੰਘ ਚੌੜਾ ਦੇ ਖਿਲਾਫ ਕਾਰਵਾਈ ਦੀ ਮੰਗ ਜਿਹੜੀ ਹੈ ਉਹ ਵੱਡੇ ਪੱਧਰ ਤੇ ਕੀਤੀ ਜਾ ਰਹੀ ਹੈ। ਲੰਘੇ ਦਿਨੀ ਜਿਹੜੀ ਇੱਕ ਅੰਤਰੀਮ ਕਮੇਟੀ ਦੀ ਮੀਟਿੰਗ ਹੋਈ SGPC ਦੀ, ਉਸ ਦੇ ਵਿੱਚ ਵੀ ਇਹ ਮੰਗ ਉੱਠੀ ਕਿ ਨਰਾਇਣ ਸਿੰਘ ਚੌੜਾ ਨੂੰ ਪੰਥ ਵਿੱਚੋਂ ਛੇਕ ਦਿੱਤਾ ਜਾਵੇ। ਔਰ ਦੂਜੇ ਪਾਸੇ ਕਾਨੂੰਨੀ ਪੱਧਰ ਦੀ ਜਿਹੜੀ ਜੰਗ ਹੈ ਉਹ ਆਲਰੇਡੀ ਚੱਲਦੀ ਪਈ ਹੈ। ਨਰਾਇਣ ਸਿੰਘ ਚੌੜਾ ਪੁਲਿਸ ਹਿਰਾਸਤ ਵਿੱਚ ਨੇ, ਦੁਬਾਰਾ ਰਿਮਾਂਡ ਲੈ ਲਿਆ ਗਿਆ ਸੀ। ਉਸ ਦੇ ਵਿੱਚ ਇੱਥੋਂ ਤੱਕ ਵੀ ਗੱਲਾਂ ਸਾਹਮਣੇ ਆਈਆਂ ਕਿ ਕੁਝ ਹਥਿਆਰਾਂ ਦੀ ਖੇਪ ਦਾ ਜ਼ਿਕਰ ਹੋਇਆ ਸੀਗਾ, ਉਹਦੇ ਬਾਰੇ ਪੁਲਿਸ ਨੂੰ ਜਾਣਕਾਰੀ ਮਿਲੀ ਹੈ। ਪਰ ਇਹਦੇ ਦਰਮਿਆਨ ਬਿਕਰਮ ਸਿੰਘ ਮਜੀਠੀਆ ਦਾ ਜਿਹੜਾ ਰੋਲ ਹੈ ਉਹ ਸਾਹਮਣੇ ਆਇਆ। ਬਿਕਰਮ ਸਿੰਘ ਮਜੀਠੀਆ ਜਿਹੜੇ ਨੇ, ਉਹਨਾਂ ਨੇ ਇੱਕ 13 ਪੰਨਿਆਂ ਦੀ ਚਿੱਠੀ DGP ਗੌਰਵ ਯਾਦਵ ਨੂੰ ਫਾਰਵਰਡ ਕੀਤੀ ਹੈ ਔਰ ਉਸ ਚਿੱਠੀ ਦੇ ਵਿੱਚ ਨਰਾਇਣ ਸਿੰਘ ਚੌੜਾ ਦੇ ਸੰਬੰਧੀ ਹੋਏ ਹਮਲੇ ਦੇ ਸੰਬੰਧੀ ਬੜੇ ਤੱਥ ਵਿੱਚ ਕਹਿੰਦੇ ਮੈਂਸ਼ਨ ਕੀਤੇ ਗਏ ਨੇ ਔਰ ਮੰਗ ਕੀਤੀ ਗਈ ਹੈ ਕਿ DGP ਪੱਧਰ ਦੀ ਇਹਦੀ ਜਾਂਚ ਜਿਹੜੀ ਆ ਉਹ ਕੀਤੀ ਜਾਵੇ, DGP rank ਤੱਕ ਜਿਹੜੀ ਇਹਦੀ ਜਾਂਚ ਲਿਜਾਈ ਜਾਵੇ। ਇੱਕ ਪਾਸੇ ਇਹ ਮੰਗ ਕੀਤੀ ਜਾ ਰਹੀ ਹੈ ਕਿ ਹਾਈ ਕੋਰਟ ਦੇ ਜਿਹੜੇ ਜੱਜ ਨੇ ਉਹ ਇਸ ਮਾਮਲੇ ਨੂੰ ਧਿਆਨ ਦੇਣ, ਉਹ ਇਸ ਮਾਮਲੇ ਦਾ ਕਿਸੇ ਨੇਪਰੇ ਚਾੜਨ, ਤੇ ਦੂਜੇ ਪਾਸੇ ਮੰਗ ਕੀਤੀ ਜਾ ਰਹੀ ਹੈ ਸੁਪਰੀਮ ਕੋਰਟ ਦੇ ਜੱਜਾਂ ਵੱਲੋਂ ਇਹ ਮਾਮਲਾ ਵਿਚਾਰ ਅਧੀਨ ਲਿਆਉਣਾ ਚਾਹੀਦਾ ਹੈ। ਸੁਪਰੀਮ ਕੋਰਟ ਦੇ ਸਿੱਖ ਜੱਜਾਂ ਵੱਲੋਂ ਇਹ ਸਭ ਜਿਹੜਾ ਹੈ ਉਹ ਕਾਰਵਾਈ ਅਮਲ ਦੇ ਵਿੱਚ ਲਿਆਉਣੀ ਚਾਹੀਦੀ ਹੈ, ਕਿਉਂਕਿ ਸਿੱਖਾਂ ਨੂੰ ਪਤਾ ਹੈ ਸਿੱਖ ਮਰਿਆਦਾ ਬਾਰੇ। ਔਰ ਉਸੇ ਦਰਮਿਆਨ ਬਿਕਰਮ ਸਿੰਘ ਮਜੀਠੀਆ ਨੇ DGP ਗੌਰਵ ਯਾਦਵ ਨੂੰ ਇੱਕ 13 ਪੰਨਿਆਂ ਦੀ ਚਿੱਠੀ ਫਾਰਵਰਡ ਕੀਤੀ ਹੈ ਔਰ ਉਸ ਚਿੱਠੀ ਦੇ ਜ਼ਰੀਏ ਇਹ ਮੰਗ ਕੀਤੀ ਹੈ ਕਿ ਇਸ ਮਾਮਲੇ ਸੰਬੰਧੀ ਉੱਚ ਪੱਧਰੀ ਜਾਂਚ ਹੋਣੀ ਜ਼ਰੂਰੀ ਹੈ। ਸੁਖਬੀਰ ਸਿੰਘ ਬਾਦਲ ਨੂੰ ਲੈ ਕੇ ਖਾਸ ਤੌਰ ਦੇ ਉੱਤੇ ਜਾਂਚ ਹੋਣੀ ਜ਼ਰੂਰੀ ਹੈ, ਕਿਉਂਕਿ ਬਿਕਰਮ ਸਿੰਘ ਮਜੀਠੀਆ ਸ਼ਾਇਦ ਕਮਿਸ਼ਨਰ ਪੱਧਰ ਦੀ ਜਾਂਚ ਨਹੀਂ ਕਰਾਉਣਾ ਚਾਹੁੰਦੇ। ਬਿਕਰਮ ਸਿੰਘ ਮਜੀਠੀਆ ਨੇ ਅੰਮ੍ਰਿਤਸਰ ਦੇ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਨੂੰ ਸਾਫ਼ ਤੌਰ ਦੇ ਉੱਤੇ ਖਰੀਆਂ ਖਰੀਆਂ ਸੁਣਾਈਆਂ ਸੀ। ਗੁਰਪ੍ਰੀਤ ਸਿੰਘ ਭੁੱਲਰ ਦੇ ਉਸ ਬਿਆਨ ਉੱਤੇ ਕਿ ਉਹਨਾਂ ਨੇ ਕਿਹਾ ਸੀ ਕਿ ਇਸ ਸੰਬੰਧੀ ਜੇ ਇਹ ਗੱਲ ਵੀ ਉੱਠਦੀ ਪਈ ਹੈ ਕਿ ਇਹ ਪੀੜਤ ਧਿਰ ਵੱਲੋਂ ਕਰਾਇਆ ਗਿਆ ਹਮਲਾ ਹੋ ਸਕਦਾ ਹੈ ਤੇ ਉਹਦੀ ਜਾਂਚ ਵੀ ਹੋਵੇਗੀ, ਉਸ ਸੰਬੰਧੀ ਬਿਕਰਮ ਸਿੰਘ ਮਜੀਠੀਆ ਨੇ ਖਾਸੀਆਂ ਗੱਲਾਂ ਗੁਰਪ੍ਰੀਤ ਸਿੰਘ ਭੁੱਲਰ ਨੂੰ ਸੁਣਾਈਆਂ ਔਰ ਇੱਥੋਂ ਤੱਕ ਕਿ ਇਹਨੂੰ ਇੱਕ ਪ੍ਰੋਪਾਗੈਂਡਾ ਦੱਸਿਆ ਬਿਕਰਮ ਸਿੰਘ ਮਜੀਠੀਆ ਦੇ ਵੱਲੋਂ। ਔਰ ਨਾਲ ਨਾਲ ਬਿਕਰਮ ਸਿੰਘ ਮਜੀਠੀਆ ਲਗਾਤਾਰ ਐਕਟਿਵ ਵੀ ਨੇ, ਸਾਰੀਆਂ CCTVs ਖੰਗਾਲੀਆਂ ਉਹਨਾਂ ਨੇ, ਸਾਹਮਣੇ ਲਿਆਂਦੀਆਂ, ਸੋਸ਼ਲ ਮੀਡੀਆ ਦੇ ਉੱਤੇ ਸਾਂਝੀਆਂ ਕੀਤੀਆਂ ਔਰ ਵੱਖ-ਵੱਖ ਪੁਲਿਸ ਅਧਿਕਾਰੀਆਂ ਦਾ ਜ਼ਿਕਰ ਖਾਸ ਤੌਰ ਦੇ ਉੱਤੇ ਆਪਣੇ ਸੋਸ਼ਲ ਮੀਡੀਆ ਦੇ ਵਿੱਚ ਕਰਦੇ ਆਏ ਨੇ। ਔਰ ਉਸੇ ਚੀਜ਼ ਨੂੰ ਲੈ ਕੇ ਹੁਣ DGP ਗੌਰਵ ਯਾਦਵ ਨੂੰ ਵੀ ਚਿੱਠੀ ਜਿਹੜੀ ਆ ਉਹ ਲਿਖੀ ਗਈ ਹੈ ਔਰ ਉਸ ਚਿੱਠੀ ਦੇ ਵਿੱਚ ਜਾਂਚ ਦੀ ਮੰਗ ਜਿਹੜੀ ਆ ਉਹ DGP ਦੇ ਵੱਲੋਂ ਕੀਤੀ ਗਈ ਆ। ਆਉਂਦਾ ਸਮਾਂ ਕੀ ਕੁਝ ਹੋਊਗਾ ਹੁਣ ਦੇਖਣ ਵਾਲੀ ਗੱਲ ਹੈ ਕਿ ਇਸ 13 ਪੰਨਿਆਂ ਦੀ ਚਿੱਠੀ ਦੇ ਉੱਤੇ DGP ਗੌਰਵ ਯਾਦਵ ਕੀ ਪ੍ਰਤੀਕਰਮ ਦਿੰਦੇ ਆ ਜਾਂ ਨਹੀਂ ਦਿੰਦੇ, ਇਹ ਆਪਣੇ ਆਪ 'ਚ ਇੱਕ ਵੱਡੀ ਗੱਲ ਹੈ। ਜੋ ਵੀ ਹੋਏਗਾ ਦੱਸਦੇ ਰਵਾਂਗੇ, ਬਣੇ ਰਹੋ Oneindia Punjabi ਤੇ।